ਸਤਿ ਸ਼੍ਰੀ ਅਕਾਲ ਜੀ, ਮੈਂ ਹੈਪੀ ਰਣਦੇਵ ਤੇ ਦੋਸਤੋ, ਮੈਂ ਅੱਜ ਹੈਗਾ ਮਾਲਵੇ ਦੇ ਸ਼ਹਿਰ ਮੋਗਾ ਦੇ ਵਿੱਚ। ਤੇ ਮੋਗਾ ਸ਼ਹਿਰ ਦੇ ਵਿੱਚ ਸੰਗੀਤ ਦੀ ਬਹੁਤ ਵੱਡੀ ਹਸਤੀ, ਸੰਗੀਤ ਦੇ ਵਿੱਚ, ਸੂਫੀ ਗਾਇਕੀ ਦੇ ਵਿੱਚ ਬਹੁਤ ਵੱਡਾ ਨਾਮ Ustad Barkat Sidhu ਜੀ। ਤੇ ਮੈਂ ਇਸ ਵੇਲੇ ਖੜਾ ਜੀ ਉਹਨਾਂ ਦੀ ਮਜ਼ਾਰ ਤੇ, ਜਿਹੜੇ ਮੋਗੇ ਦੇ ਸ਼ਮਸ਼ਾਨ ਘਾਟ ਹੈ, ਜਿੱਥੇ ਉਹਨਾਂ ਦਾ ਬਹੁਤ ਹੀ ਖੂਬਸੂਰਤ ਉਹਨਾਂ ਦੀ ਕਬਰ ਬਣਾਈ ਗਈ ਹੈ। ਉਹਨਾਂ ਦੀ ਯਾਦ ਦੇ ਵਿੱਚ ਇਹ ਸਥਾਨ ਬਣਾਇਆ ਗਿਆ ਹੈ। 16 ਅਗਸਤ 2014 ਨੂੰ ਉਹ ਜਿਹੜਾ ਸਵਰਗ ਸਿਧਾਰ ਗਏ ਸੀਗੇ ਤੇ 17 ਅਗਸਤ 2014 ਨੂੰ ਇਸ ਜਗ੍ਹਾ ਦੇ ਉੱਤੇ Barkat Sidhu ਸਾਹਿਬ ਨੂੰ ਇਸ ਜਗ੍ਹਾ ਤੇ ਉਹਨਾਂ ਨੂੰ ਦਫਨਾਇਆ ਗਿਆ ਹੈ। ਉਹਨਾਂ ਦੇ ਯਾਦਗਾਰ ਜਿਹੜੀ ਉਹ ਬਣੀ ਹੋਈ ਹੈ। ਉਹਨਾਂ ਦੀ ਯਾਦਗਾਰ ਜਿਹੜੀ ਹੈ ਉਹ ਮਿਸਟਰ ਬੀਨ, ਜਿਹੜੇ ਆਸਟ੍ਰੇਲੀਆ ਦੇ ਸਿੰਗਰ ਨੇ, ਵੈਸੇ ਤੇ ਪੰਜਾਬੀ ਸਿੰਗਰ ਨੇ ਜਿਨ੍ਹਾਂ ਦਾ ਨਾਮ ਬੇਅੰਤ ਸਿੰਘ ਜੀ, Barkat Sidhu ਸਾਹਿਬ ਵੀ ਉਹਨਾਂ ਨੂੰ ਬੇਅੰਤ ਸਿੰਘ ਹੀ ਕਹਿੰਦੇ ਹੁੰਦੇ ਸੀਗੇ, ਲੇਕਿਨ ਉਹ ਜਦੋਂ ਆਸਟ੍ਰੇਲੀਆ ਸ਼ਿਫਟ ਹੋ ਗਏ ਤੇ ਉਹਨਾਂ ਦਾ ਨਾਂ ਜਿਹੜਾ ਗਾਇਕੀ ਦੇ ਵਿੱਚ ਆ ਉਹ ਮਿਸਟਰ ਬੀਨ ਆਸਟ੍ਰੇਲੀਆ ਵਾਲਿਆਂ ਨੇ ਰੱਖਤਾ। ਸਰਦਾਰ ਬੇਅੰਤ ਸਿੰਘ ਜੀ ਮਿਸਟਰ ਬੀਨ ਜਿਹੜੇ ਨੇ, ਉਹਨਾਂ ਨੇ ਇਸ ਸਾਰੀ ਜਗ੍ਹਾ ਦੀ ਜਿਹੜੇ ਸੇਵਾ ਕਰਵਾਈ ਹੈ ਤੇ ਉਹਨਾਂ ਦੇ ਸ਼ਾਗਿਰਦ ਵੀ ਇੱਥੇ ਖੜੇ ਨੇ, ਉਹਨਾਂ ਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ ਤੇ ਸਿੱਧੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀਆਂ ਨਾਲ ਜੁੜੀਆਂ ਕੁਝ ਯਾਦਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਸ਼ਿਵ ਸੈਨਾ ਲਾਲ ਸਿੰਘ ਰੋਡ ਮੋਗਾ ਦਾ ਪ੍ਰਧਾਨ ਹਾਂ ਜੀ, ਸ਼ਮਸ਼ਾਨ ਘਾਟ ਦਾ। ਤੇ ਸਾਡੇ ਸ਼ਹਿਰ ਦੇ ਮਸ਼ਹੂਰ ਸੂਫੀ ਗਾਇਕ ਜਿਨ੍ਹਾਂ ਦਾ ਆਪਣਾ ਬਰਸੀ ਮਨਾ ਰਹੇ ਹਾਂ, ਉਹ ਸਾਰਿਆਂ ਦੇ ਸਹਿਯੋਗ ਦੇ ਨਾਲ, ਸ਼ਹਿਰ ਦੇ ਸਹਿਯੋਗ ਦੇ ਨਾਲ ਅਸੀਂ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਤੇ ਅਸੀਂ ਸ਼ਹਿਰ ਨੂੰ ਸੱਦਾ ਦਿੰਦੇ ਹਾਂ ਤੇ ਉਹ ਹੁੰਮ ਹੁਮਾ ਕੇ ਪਹੁੰਚਣ। ਮਹਾਰਾਜਾ ਪੈਲਸ ਬੁੱਕ ਕੀਤਾ ਜੀ, ਉੱਥੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ। ਪਹਿਲਾਂ ਤਾਂ ਅਸੀਂ ਹੈਪੀ ਜੀ ਦਾ ਮੋਗੇ ਦੀ ਧਰਤੀ ਤੇ ਆਉਣ ਤੇ ਇਹਨਾਂ ਨੂੰ welcome ਕਰਦੇ ਹਾਂ, ਜੀ ਆਇਆਂ। ਔਰ ਦੂਸਰੇ ਨੰਬਰ ਤੇ ਜੀ ਮੇਰੇ ਪੂਜਨੀਕ ਉਸਤਾਦ ਜਨਾਬ Barkat Sidhu ਸਾਹਿਬ, ਜਿਨ੍ਹਾਂ ਨੂੰ ਸਾਰੀ ਦੁਨੀਆ ਜਾਣਦੀ ਹੈ, ਉਹਨਾਂ ਦੇ ਗਾਣੇ ਵਜਾਣੇ ਨੂੰ ਜਾਣਦੀ ਹੈ। ਉਸ ਤੋਂ ਬਾਅਦ ਆਸਟ੍ਰੇਲੀਆ ਤੋਂ ਮਿਸਟਰ ਬੀਨ ਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸੰਗਤ ਕੀਤੀ ਗੁਰੂ ਜੀ ਦੇ ਨਾਲ। ਅਸੀਂ ਤਾਂ ਬਹੁਤ ਛੋਟੇ ਸੀ, ਬੱਚੇ ਸੀ ਜੀ, ਇਹਨਾਂ ਨੇ ਗੁਰੂ ਜੀ ਦੇ ਨਾਲ ਬਹੁਤ ਸੰਗਤ ਕੀਤੀ, ਤਬਲਾ ਵਜਾਇਆ, ਗਾਣਾ ਵਜਾਣਾ ਸਿੱਖਿਆ ਔਰ ਅੱਗੇ ਗਏ ਔਰ ਆਸਟ੍ਰੇਲੀਆ ਦੀ ਧਰਤੀ ਤੇ ਵੀ ਉਹਨਾਂ ਦਾ ਬਹੁਤ ਜ਼ਿਆਦਾ ਨਾਮ ਆ। ਤੇ ਸਾਡੀ ਉਹਨਾਂ ਨੇ ਬਹੁਤ ਜ਼ਿਆਦਾ ਇੱਕ ਬੋਲ ਤੇ ਉਹਨਾਂ ਨੂੰ ਕਿਹਾ ਵੀ ਗੁਰੂ ਜੀ ਦੀ ਜਗ੍ਹਾ ਬਣਾਉਣੀ ਆ। ਉਹਨਾਂ ਨੇ ਜੋ ਰਾਸ਼ੀ ਸਾਰੀ ਮਿਸਟਰ ਬੀਨ ਜੀ ਨੇ ਲਾਈ ਆ ਔਰ ਗੁਰੂ ਜੀ ਦੇ 300-400 ਸ਼ਾਗਿਰਦ ਆ ਜੀ, ਜਿਨ੍ਹਾਂ ਦਾ ਬਹੁਤ ਦੁਨੀਆ ਤੇ ਵੱਡੇ ਵੱਡੇ ਫਨਕਾਰ ਆ, ਵਧੀਆ ਨਾਮ ਆ। ਕਿਸੇ ਨੇ ਇਹ ਗੱਲ ਨਹੀਂ ਸੋਚੀ ਜਿਹੜੀ ਮਿਸਟਰ ਬੀਨ ਜੀ ਨੇ ਸੋਚੀ ਹੈ। ਤੇ ਚਲੋ ਮਿਸਟਰ ਬੀਨ ਜੀ ਨੂੰ ਮਾਲਕ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਮਿਸਟਰ ਬੀਨ ਜੀ ਗੁਰੂ ਜੀ ਨੂੰ ਨਾਲ ਆਪਦੇ ਮਹਿਸੂਸ ਵੀ ਕਰਦੇ ਆ ਜੀ।
ਤੇ ਅਸੀਂ ਤਾਂ ਬੱਚੇ ਆਂ ਜੀ, ਥੋੜਾ ਜਿਹਾ ਗੁਰੂ ਜੀ ਦਾ ਗਾਣਾ ਤਾਂ ਗਾ ਨਹੀਂ ਸਕਦੇ ਜੀ, ਪਰ ਕੋਸ਼ਿਸ਼ ਕਰਦੇ ਆਂ। ਮੇਰੇ ਨਾਲ ਮੇਰੇ ਵੱਡੇ ਵੀਰ ਜੀ ਲੱਖਾ ਘਾਰੂ ਬਾਘਾ ਪੁਰਾਣਾ ਤੋਂ, ਉਹ ਮੇਰੇ ਗੁਰੂ ਜੀ ਦੇ ਸ਼ਾਗਿਰਦ ਆ, ਮੇਰੇ ਗੁਰਪਾਈ ਵੱਡੇ ਆ, ਮੈਂ ਉਹਨਾਂ ਤੋਂ ਵੀ ਬਹੁਤ ਸਿੱਖਦਾ ਜੀ। ਇਹ ਉਹਨਾਂ ਦੇ ਬੇਟੇ ਜੀ ਰਾਜਵਿੰਦਰ ਜੀ। ਜਿਨ੍ਹਾਂ ਆਪਣੇ ਆਪ ਨੂੰ ਜਾਣ ਲਿਆ, ਉੱਤੇ ਜੱਗ ਤੋਂ ਜੁਦਾ ਹੋ ਜਾਂਦੇ ਨੇ। ਆ ਜਿਨ੍ਹਾਂ ਮੁਰਸ਼ਦ ਨੂੰ ਰੱਬ ਜਾਣ ਲਿਆ, ਜਿਨ੍ਹਾਂ ਮੁਰਸ਼ਦ ਨੂੰ ਰੱਬ ਜਾਣ ਲਿਆ, ਉੱਤੇ ਬੰਦਿਓਂ ਖੁਦਾ ਹੋ ਜਾਂਦੇ ਨੇ। ਫਕੀਰਾ ਫਕੀਰੀ ਦੂਰ ਹੈ, ਜਿਤਨੀ ਲੰਬੀ ਖਜੂਰ ਹੈ, ਚੜ੍ਹ ਜਾਏ ਤੋ ਪ੍ਰੇਮ ਰਸ ਪਾ ਲੇਗਾ, ਗਿਰ ਜਾਏ ਤੋ ਚਕਨਾ ਚੂਰ। ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਮੌਲਾ ਮੇਰੇ ਹਾਲ ਦਾ ਮਹਿਰਮ ਤੂੰ, ਮੇਰੇ ਹਾਲ ਦਾ ਮਹਿਰਮ ਤੂੰ, ਮੇਰੇ ਹਾਲ ਦਾ ਮਹਿਰਮ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਮੌਲਾ ਮੇਰੇ ਹਾਲ ਦਾ ਮਹਿਰਮ ਤੂੰ। ਅੰਦਰ ਤੂੰ ਹੈ, ਬਾਹਰ ਤੂੰ ਹੈ,
ਅੰਦਰ ਤੂੰ ਹੈ, ਬਾਹਰ ਤੂੰ ਹੈ,
ਅੰਦਰ ਤੂੰ ਹੈ, ਬਾਹਰ ਤੂੰ ਹੈ, ਰੋਮ ਰੋਮ ਵਿੱਚ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਮੌਲਾ ਮੇਰੇ ਹਾਲ ਦਾ ਮਹਿਰਮ ਤੂੰ।
ਕਹੇ ਹੁਸੈਨ, ਕਹੇ ਹੁਸੈਨ, ਕਹੇ ਹੁਸੈਨ ਫਕੀਰ ਸਾਈਂ ਦਾ, ਕਹੇ ਹੁਸੈਨ ਫਕੀਰ ਸਾਈਂ ਦਾ, ਮੈਂ ਨਹੀਂ ਸਭ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਅੰਦਰ ਤੂੰ ਹੈ, ਬਾਹਰ ਤੂੰ ਹੈ, ਅੰਦਰ ਤੂੰ ਹੈ, ਬਾਹਰ ਤੂੰ ਹੈ, ਰੋਮ ਰੋਮ ਵਿੱਚ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਮੌਲਾ ਮੇਰੇ ਹਾਲ ਦਾ ਮਹਿਰਮ ਤੂੰ, ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਮੌਲਾ ਮੇਰੇ ਹਾਲ ਦਾ ਮਹਿਰਮ ਤੂੰ, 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 ਤੂੰ ਏ। ਸਤਿ ਸ਼੍ਰੀ ਅਕਾਲ ਜੀ।
ਮੈਂ Barkat Sidhu ਸਾਹਿਬ ਦਾ ਬੜਾ ਬਦਨਸੀਬ ਸ਼ਾਗਿਰਦ ਹਾਂ। 2004 ਸਨ ਚ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ। ਮੈਂ ਪੱਟੀ ਤੋਂ ਉਹਨਾਂ ਨੂੰ ਮਿਲਣ ਆਇਆ ਤੇ ਉਹਨਾਂ ਨੇ ਮੇਰਾ ਵਾਜੇ ਤੇ ਹੱਥ ਰਖਾਇਆ ਸਰਕਾਰ ਨੇ ਔਰ ਮੈਨੂੰ ਆਪਣਾ ਸ਼ਾਗਿਰਦ ਤਸਲੀਮ ਕੀਤਾ। ਪਰ ਮੈਨੂੰ ਕਿਹਾ ਉਹਨਾਂ ਨੇ, "ਪੁੱਤਰ, ਤੇਰੇ ਕੋਲ ਆਇਆ ਨਹੀਂ ਜਾਣਾ।" ਉਹ ਦਰਵੇਸ਼ ਗਾਇਕ ਦੇ ਮੂੰਹੋਂ ਐਸੇ ਬੋਲ ਨਿਕਲੇ, ਮੇਰੇ ਕੋਲ ਬਾਅਦ ਚ ਮੋਗੇ ਆਇਆ ਹੀ ਨਹੀਂ ਗਿਆ ਜੀ। ਔਰ ਹੁਣ ਮੈਂ ਸੂਫੀ ਪੋਇਟਰੀ ਨੂੰ ਬਹੁਤ ਲਾਈਕ ਕਰਦਾ ਵਾਂ ਔਰ ਸੂਫੀਜ਼ਮ ਨੂੰ ਬਹੁਤ ਲਾਈਕ ਕਰਦਾ ਵਾਂ। ਬੁੱਲ੍ਹਿਆ ਜੇ ਢੱਗਾ ਸਿੱਧੇ ਰਾਹ ਜਾਵੇ, ਗੱਡਾ ਝਕੋਲੇ ਕਿਉਂ ਖਾਵੇ? ਬਿਨਾਂ ਜੋੜਿਆਂ ਗੱਡੇ ਜੁੜਦਾ ਨਹੀਂ, ਜੁੜ ਪਵੇ ਤੇ ਸਿੱਧਾ ਤੁਰਦਾ ਨਹੀਂ। ਜਿਹੜਾ ਢੱਗਾ ਗੱਡੇ ਤੇ ਚੜ੍ਹਦਾ, ਗੱਡੇ ਨੂੰ ਬੰਨੇ ਕਦ ਲਾਵੇ? ਹੁਣ ਬਦਲੀ ਨੀਤ ਜਿਸ ਢੱਗੇ ਦੀ, ਵਿੱਚੋਂ ਕਾਲੇ ਤੇ ਉੱਤੋਂ ਬੱਗੇ ਦੀ, ਇਹਨੂੰ ਲਾਜ ਨਹੀਂ ਅੱਗੇ ਲੱਗੇ ਦੀ, ਮਤਲਬ ਦੀਆਂ ਚੁੱਭੀਆਂ ਪਿਆ ਲਾਵੇ। ਸੂਫੀ ਪੋਇਟਰੀ ਸਾਨੂੰ ਸਿਰਾਤੇ ਮੁਸਤਕੀਮ ਤੇ ਚੱਲਣ ਦਾ ਰਸਤਾ ਦਿਖਾਉਂਦੀ ਆ। ਹਰੇਕ ਬੰਦੇ ਨੂੰ ਸੂਫੀ ਪੋਇਟਰੀ ਨਾਲ ਜੁੜਨਾ ਚਾਹੀਦਾ ਵਾ। Barkat Sidhu ਸਾਹਿਬ ਦਾ ਜਨਮ ਦਿਹਾੜਾ ਮਨਾਉਣ ਜਾ ਰਹੇ ਹਾਂ। ਸਾਰਿਆਂ ਲਈ ਨਿੱਘਾ ਸਵਾਗਤ, ਸਾਰਿਆਂ ਨੂੰ ਆਉਣ ਦੀ ਕਿਰਪਾਲਤਾ ਕਰਨੀ ਜੀ।